ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ? ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਿਕਰੀਆ, ਅੱਜ ਦੀ ਵੀਡੀਓ ਜਿਹੜੀ ਹੈ ਨਾ, ਉਹ ਮਾਂ ਦੀ ਸ਼ਾਨ ਦੇ ਬਾਰੇ ਵੇ, ਮਾਂ ਦੀ ਅਜ਼ਮਤ ਬਿਆਨ ਕਰ ਰਹੇ ਨੇ ਹਾਂਜੀ, ਉਹ ਬਿਆਨ ਕਰ ਰਹੇ ਨੇ Bhai Ranjit Singh dhadrian wale.
ਮਾਂ ਦੀ ਅਜ਼ਮਤ, ਗਲੋਰੀ ਗਲੋਰੀ ਆਫ ਮਦਰ।
ਤੇ ਇਹ ਉਸ ਵਕਤ ਦੀ ਵੀਡੀਓ ਹੈ ਕਿ ਜਦੋਂ ਉਹਨਾਂ ਦੀ ਜਿਹੜੀ ਵਾਲਦਾ ਸੀ ਨਾ, ਉਹ ਫੌਤ ਹੋ ਗਈ ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਬੜੀ ਇਮੋਸ਼ਨਲ ਤਕਰੀਰ ਕੀਤੀ ਹੈ ਤੇ ਆਪਾਂ ਹੁਣ ਸੁਣਨੇ ਆ ਤਕਰੀਰ।
ਵੀਡੀਓ ਦਾ ਆਗਾਜ਼ ਕਰ ਰਹੇ ਹਾਂ ਦੋਸਤੋ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕੇ ਵਾਰੀ ਸਾਰੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ ਪਹਿਰੇਦਾਰੋ, ਖੁਦ ਨਾ ਬੋਲੋ, ਜਿੱਥੇ ਖੜੇ ਹੋ ਬਿਠਾ ਦਿਓ ਬਸ, ਆਪ ਨਾ ਆਵਾਜ਼ਾਂ ਮਾਰੋ ਬਸ। ਜਿਹੜੀ ਸੰਗਤ ਸਟੇਜ ਤੋਂ ਹੀ ਮੈਂ ਬੋਲ ਦਿੰਨਾ, ਜਿੱਥੇ ਖੜੇ ਹੋ ਬਹਿ ਜਾਓ, ਜਿੱਥੇ ਖੜੇ ਹੋ ਜੀ ਇੱਥੇ ਹੀ ਬਹਿ ਜਾਓ। ਮੈਨੂੰ ਪੱਚੀ ਸਾਲ ਕੀਰਤਨ ਕਰਦੇ ਨੂੰ ਹੋ ਗਏ। ਇਹਨਾਂ ਪੱਚੀਆਂ ਸਾਲਾਂ ਵਿੱਚ ਮੈਂ ਲੱਖਾਂ ਲੱਖਾਂ ਲੋਕਾਂ ਨੂੰ ਸੰਬੋਧਨ ਕੀਤਾ ਹੈ, ਵੱਡੇ ਵੱਡੇ ਪੰਡਾਲਾਂ ਵਿੱਚ ਹਾਜ਼ਰੀ ਭਰੀ ਹੈ। ਐਦੂ ਵੱਧ ਇਕੱਠ ਮਹੀਨੇ ਵਾਲੇ ਸਮਾਗਮ ਤੇ ਹੁੰਦਾ ਰਿਹਾ, ਹੁਣ ਵੀ ਹੋ ਜਾਂਦਾ। ਪਰ ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਦੱਸਦਾ ਕਿ ਮੈਂ ਕਦੀ ਵੀ ਬੋਲਣ ਤੋਂ ਘਬਰਾਇਆ ਨਹੀਂ। ਮੇਰਾ ਕਦੇ ਮੈਨੂੰ ਘਬਰਾਹਟ ਨਹੀਂ ਹੋਈ ਅੱਜ ਤੱਕ। ਪਰ ਮੈਂ ਹੁਣ ਉੱਥੇ ਬੈਠਾ ਸੀ, ਮੈਨੂੰ ਲੱਗਦਾ ਸੀ ਮੈਨੂੰ ਬੋਲਣਾ ਪੈਣਾ। ਅੱਜ ਮੈਂ ਸੱਚੀ ਘਬਰਾ ਰਿਹਾ ਸੀ। ਸਭ ਬਾਰੇ ਬੋਲ ਸਕਦਾ, ਹਰ ਗੱਲ ਕਰ ਸਕਦਾ, ਪਰ ਮੈਂ ਹੁਣ ਮਾਂ ਬਾਰੇ ਕੀ ਬੋਲਾਂ। ਬੜੀ ਵੱਡੀ ਚੀਜ਼ ਹੁੰਦੀ ਹੈ ਮਾਂ, ਤੇ ਇਹ ਗੱਲ ਨੂੰ ਉਹ ਜ਼ਿਆਦਾ ਸਮਝ ਸਕਦੇ ਹਨ ਜਿਨ੍ਹਾਂ ਦੀ ਮਾਂ ਦੁਨੀਆ ਵਿੱਚ ਨਹੀਂ ਹੈ, ਤੇ ਉਹ ਹੋਰ ਵੀ ਜ਼ਿਆਦਾ ਸਮਝ ਸਕਦੇ ਸਨ, ਸਮਝ ਸਕਦੇ ਹਨ ਕਿ ਜਿਨ੍ਹਾਂ ਦੀ ਮਾਂ ਦੀ ਅਜੇ ਜਾਣ ਦੀ ਉਮਰ ਨਹੀਂ ਸੀ, ਉਹ ਪਹਿਲਾਂ ਹੀ ਚਲੀ ਗਈ। ਮੈਂ ਇਹਨਾਂ ਦਸਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਮਿਲਿਆ ਤੇ ਮੈਨੂੰ ਇਦਾਂ ਦੇ ਲੋਕ ਵੀ, ਪਤਾ ਨਹੀਂ ਉਹ ਵੀਡੀਓ ਵਾਇਰਲ ਹੋ ਗਈ ਇੱਥੇ ਸੰਸਕਾਰ ਵੇਲੇ, ਹਮਦਰਦੀ ਹੁੰਦੀ ਹੈ ਕਈ ਵਾਰੀ, ਕਈਆਂ ਨੂੰ ਲੱਗਦਾ ਜਿੱਦਾਂ ਦਾ ਮੇਰਾ ਦੁੱਖ ਹੈ ਇਹਦਾ ਦੁੱਖ ਵੀ ਹੋਣਾ। ਇੱਥੇ ਇਦਾਂ ਦੀਆਂ ਬੱਚੀਆਂ ਆਈਆਂ, ਮੇਰੀ ਮਾਂ ਸੱਤ ਸਾਲ ਦੀ ਚੜ੍ਹਾਈ ਕਰ ਗਈ, ਸੱਤ ਸਾਲ ਦੀ ਸਾਂ ਮੈਂ ਜਿਸ ਵੇਲੇ ਮੇਰੀ ਮਾਂ ਦੀ ਮੌਤ ਹੋ ਗਈ ਸੀ। ਅੱਜ ਮੈਂ ਤੇਰਾਂ ਚੌਦਾਂ ਸਾਲਾਂ ਦੀ ਆਂ ਤੇ ਪਿਤਾ ਨੂੰ ਕਿਹਾ ਮੈਨੂੰ ਮਿਲਾ ਕੇ ਲਿਆ।
ਹਰ ਇੱਕ ਨੂੰ ਆਪਣਾ ਵਿਛੜਿਆ ਹੋਇਆ ਯਾਦ ਆ ਜਾਂਦਾ। ਜਿਸ ਦਾ ਕੋਈ ਦੁਨੀਆ ਵਿੱਚੋਂ ਗਿਆ ਹੋਵੇ, ਇਹੋ ਜਿਹੇ ਸਮੇਂ ਉੱਤੇ ਆਪਣੇ ਯਾਦ ਆ ਜਾਂਦੇ। ਮੈਂ ਪਤਾ ਹੀ ਨਹੀਂ ਕਿੰਨੀ ਕੁ ਵਾਰੀ ਇੱਥੇ ਸਟੇਜ ਤੇ ਆਇਆ, ਜਦੋਂ ਵੀ ਮੈਂ ਮੱਥਾ ਟੇਕਣ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪਰਮੇਸ਼ਰ ਦਵਾਰ ਦੇ ਦੀਵਾਨ ਤੇ ਆਇਆ, ਤੇ ਮੇਰੀ ਮਾਂ ਉਹ ਉੱਥੇ ਸਾਹਮਣੇ ਸਾਰੀਆਂ ਬੀਬੀਆਂ ਤੋਂ ਅੱਗੇ ਉੱਥੇ ਬੈਠੀ ਹੁੰਦੀ ਸੀ। ਅੱਜ ਪੁੱਛ ਕੇ ਵੇਖੋ, ਫੋਟੋ ਲੱਗੀ। ਕਿਸੇ ਨੂੰ ਵੀ ਇਦਾਂ ਦਾ ਸਮਾਂ ਨਾ ਵੇਖਣਾ ਪਵੇ। ਮੈਂ ਇਸੇ ਕਰਕੇ ਆਪਣੀ ਮਾਂ ਦੀ ਅਰਥੀ ਦੇ ਵੇਲੇ ਤੁਹਾਨੂੰ ਕਿਹਾ ਸੀ, ਜਿਨ੍ਹਾਂ ਦੀਆਂ ਮਾਵਾਂ ਜਿਉਂਦੀਆਂ ਨੇ, ਜਿਉਂਦੀਆਂ ਨੂੰ ਜੱਫੀ ਪਾ ਕੇ ਕਹੋ, ਮਾਂ ਮੈਂ ਤੈਨੂੰ ਬੜਾ ਪਿਆਰ ਕਰਦਾ। ਮਰਨ ਤੋਂ ਬਾਅਦ ਮੌਕਾ ਨਹੀਂ ਮਿਲਣਾ, ਮੈਂ ਵੀ ਜੱਫੀ ਪਾ ਲੈਂਦਾ। ਮੇਰੀ ਮਾਂ ਦਾ ਸਰੀਰ ਜੱਫੀ ਪਾਣ ਜੋਗਾ ਰਿਹਾ ਹੀ ਨਹੀਂ ਸੀ। ਜਦੋਂ ਤੱਕ ਮੈਂ ਬਾਹਰੋਂ ਆਇਆ, ਸਰੀਰ ਉਹਨਾਂ ਦਾ ਇਦਾਂ ਦਾ ਨਹੀਂ ਸੀ ਰਿਹਾ ਕਿ ਉਹਨਾਂ ਨੂੰ ਅਸੀਂ ਹੱਥ ਵੀ ਲਾ ਸਕਦੇ। ਜੱਫੀ ਪਾਣ ਜੋਗੇ ਹੁੰਦੇ ਜੱਫੀ ਪਾ ਲੈਂਦੇ, ਇੱਕੋ ਹੀ ਕੰਮ ਸੁੱਝਿਆ, ਮੱਥਾ ਹੀ ਟੇਕ ਦਈਏ। ਜਿਹੜਾ ਸਿਰ ਨਹੀਂ ਝੁਕਦਾ ਕਿਸੇ ਅੱਗੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ, ਉਹ ਮਾਂ ਅੱਗੇ ਝੁਕ ਗਿਆ, ਕਿਉਂਕਿ ਇਹ ਸਿਰ ਹੁੰਦਾ ਹੀ ਨਾ ਜੇ ਮਾਂ ਨਾ ਹੁੰਦੀ। ਇਹ ਸਿਰ ਹੀ ਨਾ ਹੁੰਦਾ, ਇਹ ਵਿਚਾਰ ਹੀ ਨਾ ਹੁੰਦੇ, ਇਹ ਮੈਂਬਰੀ ਨਾ ਹੁੰਦੀ, ਇਹ ਸੋਚ ਨਾ ਹੁੰਦੀ, ਇਹ ਵਿਚਾਰਧਾਰਾ ਨਾ ਹੁੰਦੀ ਜੇ ਮਾਂ ਹੀ ਨਾ ਹੁੰਦੀ। ਇਹ ਸੋਚ ਬਣੀ ਹੈ, ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਬਣਿਆ ਤਾਂ ਹੀ ਹੈ ਜੇ ਮਾਂ ਨੇ ਸਾਨੂੰ ਪੈਦਾ ਕੀਤਾ, ਮਾਂ ਨੇ ਮੈਨੂੰ ਜੰਮਿਆ। ਸੋ ਮੈਂ ਧੰਨਵਾਦੀ ਤੁਹਾਡਾ ਵੀ ਹਾਂ। ਸਵੇਰ ਤੋਂ ਪੰਜ ਵਜੇ ਤੋਂ ਅੱਜ ਬਰਸਾਤ ਹੋ ਰਹੀ ਹੈ, ਅੰਤਾਂ ਦਾ ਮੀਂਹ ਪਿਆ, ਅੱਜ ਰੁਕਿਆ ਹੀ ਨਹੀਂ, ਪੰਜ ਵਜੇ ਤੋਂ ਲੱਗਾ ਹੈ, ਆ ਹੁਣ ਜਾ ਕੇ ਬਰਸਾਤ ਥਮੀ ਹੈ। ਤੇ ਮੈਨੂੰ ਲੱਗਦਾ ਜੇ ਅੱਜ ਮੀਂਹ ਨਾ ਹੁੰਦਾ ਸਾਡਾ ਹਾਲ ਬਹੁਤ ਛੋਟਾ ਪੈ ਜਾਂਦਾ। ਬਰਸਾਤਾਂ ਵਿੱਚ ਭਿੱਜਦੇ ਹੋਏ, ਨੁੱਚੜਦੇ ਹੋਏ ਵੀ ਮੈਂ ਵੇਖਿਆ ਸੰਗਤ ਪੰਡਾਲ ਵਾਲੇ ਪਾਸੇ ਆ ਰਹੀ ਸੀ। ਫਿਰ ਮੈਂ ਸੋਚਦਾ ਸਾਂ ਵੀ ਇਹਨਾਂ ਦਾ ਤੇ ਕੋਈ ਰਿਸ਼ਤਾ ਵੀ ਨਹੀਂ, ਨਾ ਇਹਨਾਂ ਦੀ ਮੇਰੀ ਮਾਂ ਭੈਣ ਲੱਗਦੀ ਹੈ, ਨਾ ਮੇਰੀ ਮਾਂ ਇਹਨਾਂ ਦੀ ਕੋਈ ਰਿਸ਼ਤੇਦਾਰ ਲੱਗਦੀ ਹੈ, ਇਹ ਫਿਰ ਵੀ ਆਏ। ਫਿਰ ਮੈਨੂੰ ਸਮਝ ਆਉਂਦੀ ਹੈ ਵੀ ਇਹ ਮੈਨੂੰ ਪਿਆਰ ਕਰਦੇ ਨੇ, ਇਹ ਵੇਖਦੇ ਨੇ ਵੀ ਅੱਜ ਕੋਈ ਦੁੱਖ ਹੈ, ਅੱਜ ਕੋਈ ਤਕਲੀਫ ਹੈ ਤੇ ਅਸੀਂ ਨਾਲ ਖੜੇ ਹੋਈਏ, ਅਸੀਂ ਮੋਢੇ ਨਾਲ ਮੋਢਾ ਜੋੜੀਏ, ਅਸੀਂ ਇਸ ਦੁੱਖ ਦੇ ਦੁੱਖ ਦੀ ਘੜੀ ਦੇ ਵਿੱਚ ਪਰਮੇਸ਼ਰ ਦਵਾਰ ਚੱਲੀਏ।
ਸੋ ਮੈਂ ਤੁਹਾਡਾ ਸਾਰਿਆਂ ਦਾ ਇਸ ਸਮੇਂ ਉੱਤੇ ਜਿਹੜੇ ਜਿਹੜੇ ਵੀ ਤੁਸੀਂ ਵੀਰ ਭਰਾ ਆਏ ਹੋ, ਰਾਜਨੀਤਿਕ ਲੀਡਰ ਸਾਰੇ ਹੀ ਪਾਰਟੀਆਂ ਦੇ, ਇਹਨਾਂ ਦਸਾਂ ਦਿਨਾਂ ਵਿੱਚ ਜਿੰਨੇ ਵੀ ਆਏ ਹੋ, ਮੈਂ ਤੁਹਾਡਾ ਧੰਨਵਾਦੀ। ਜਿੰਨੀਆਂ ਸੰਪਰਦਾਵਾਂ ਵਾਲੇ ਮਹਾਂਪੁਰਖ ਆਏ ਪਿਛਲੇ ਦਿਨਾਂ 'ਚ, ਮੈਂ ਉਹਨਾਂ ਦਾ ਵੀ ਧੰਨਵਾਦੀ। ਜਿਹੜੇ ਜਿਹੜੇ ਕੀਰਤਨੀਆਂ ਨੇ ਆ ਕੇ ਮੇਰੇ ਕੋਲ ਦੁੱਖ ਵੰਡਾਇਆ, ਕੋਈ ਸਾਹਮਣੇ ਆ ਗਿਆ, ਕੋਈ ਕੈਮਰੇ ਤੋਂ ਓਹਲੇ ਹੋ ਕੇ ਆ ਗਿਆ, ਕੋਈ ਦਿਨੇ ਆ ਗਿਆ, ਕੋਈ ਰਾਤ ਆ ਗਿਆ, ਪਰ ਆਏ ਬੜੇ। ਕੋਈ ਲੁਕੋ ਕੇ ਆਇਆ, ਕੋਈ ਸਾਹਮਣੇ ਆਇਆ, ਪਰ ਬੜਿਆਂ ਨੇ ਆ ਕੇ ਮੈਨੂੰ ਇਸ ਸਮੇਂ ਦੇ ਉੱਤੇ ਦੁੱਖ ਵੰਡਾਇਆ। ਮੈਂ ਸਭ ਦਾ ਰਿਣੀ ਹਾਂ। ਮੈਂ ਹਮੇਸ਼ਾ ਤੁਹਾਨੂੰ ਇੱਕ ਗੱਲ ਕਹੀ ਹੈ, ਬੰਦੇ ਦਾ ਕਰਮ ਧਰਮ ਹੁੰਦਾ ਹੈ। ਮੈਂ ਚੋਲਾ ਪਾ ਲਿਆ, ਮੈਂ ਪੱਗ ਬੰਨ੍ਹ ਲਈ ਹੈ, ਮੈਂ ਉੱਪਰ ਦੀ ਸਰੀਸਾ ਪਾ ਕੇ ਰੱਖਣਾ, ਮੈਨੂੰ ਸਤਾਈ ਸਾਲ ਅੰਮ੍ਰਿਤ ਛਕੇ ਨੂੰ ਹੋ ਗਏ ਹੈ, ਪਰ ਇੱਥੋਂ ਬੰਦੇ ਦਾ ਧਰਮ ਨਹੀਂ ਪਰਖਿਆ ਜਾਂਦਾ। ਯਾਦ ਰੱਖਣਾ, ਬੰਦੇ ਦਾ ਧਰਮ ਬੰਦੇ ਦਾ ਕਰਮ ਹੁੰਦਾ ਹੈ। ਬੰਦਾ ਸੋਚਦਾ ਕਿਸ ਤਰ੍ਹਾਂ ਹੈ, ਬੰਦਾ ਕੰਮ ਕਿੱਦਾਂ ਦੇ ਕਰਦਾ ਹੈ, ਬੰਦੇ ਦੇ ਕਰਮਾਂ ਤੋਂ ਬੰਦੇ ਦੇ ਧਰਮ ਦਾ ਪਤਾ ਲੱਗਦਾ ਹੈ। ਤੇ ਮੇਰੀ ਮਾਂ ਬਹੁਤੀ ਪਾਠ ਪੂਜਾ ਕਰਨ ਵਾਲੀ ਨਹੀਂ ਸੀ, ਕਿਉਂਕਿ ਮੇਰੀ ਮਾਂ ਅਨਪੜ੍ਹ ਸੀ, ਉਹਨੂੰ ਪੰਜਾਬੀ ਪੜ੍ਹਨੀ ਨਹੀਂ ਸੀ ਆਉਂਦੀ, ਬਿਲਕੁਲ ਪੰਜਾਬੀ ਨਹੀਂ ਸੀ ਪੜ੍ਹ ਸਕਦੇ। ਉਹਨਾਂ ਦੇ ਪਾਸਪੋਰਟ ਦੇ ਉੱਤੇ ਵੀ ਅੰਗੂਠਾ ਲੱਗਾ। ਇੱਕ ਵਾਰ ਅਮਰੀਕਾ ਗਏ ਸੀ, ਉੱਥੇ ਵੀ ਅੰਗੂਠਾ ਹੀ ਲਾਉਂਦੇ ਰਹੇ। ਪਰ ਇੱਕ ਗੱਲ ਮੈਂ ਦਾਅਵੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਹਿ ਸਕਦਾ, ਜਿਹੜੇ ਇੱਕ ਔਰਤ ਨੂੰ ਫਰਜ਼ ਨਿਭਾਉਣੇ ਚਾਹੀਦੇ ਨੇ, ਉਹ ਮੇਰੀ ਮਾਂ ਨੇ ਬਾਖੂਬੀ ਨਿਭਾਏ। ਜਿਹਨੂੰ ਮੈਂ ਮੈਂ ਫਰਜ਼ਾਂ ਨੂੰ ਧਰਮ ਮੰਨਦਾ, ਬੰਦੇ ਦੇ ਫਰਜ਼ ਹੀ ਬੰਦੇ ਦੇ ਅਸਲ ਅਸਲ ਬੰਦੇ ਦਾ ਧਰਮ ਹੁੰਦਾ ਹੈ। ਬੰਦਾ ਆਪਣੇ ਫਰਜ਼ ਨਿਭਾਵੇ, ਚਾਅ ਨਾਲ ਨਿਭਾਵੇ, ਸ਼ੌਂਕ ਨਾਲ ਨਿਭਾਵੇ। ਵੀਰੋ, ਇੱਧਰ ਧਿਆਨ ਦੇਣਾ। ਮੈਂ ਹਮੇਸ਼ਾ ਤੁਹਾਨੂੰ ਕਿਹਾ, ਜਿਹੜਾ ਕੰਮ ਕਰੋ ਰੀਝ ਨਾਲ ਕਰੋ, ਜਿਹੜਾ ਕੰਮ ਕਰੋ ਸ਼ੌਂਕ ਨਾਲ ਕਰੋ, ਬੱਧਾ ਚੱਟੀ ਨਾ ਭਰਿਆ ਕਰੋ। ਆਪਣੀ ਡਿਊਟੀ ਨੂੰ ਡਿਊਟੀ ਸਮਝੋ, ਆਪਣੇ ਫਰਜ਼ ਨੂੰ ਫਰਜ਼ ਸਮਝੋ। ਲੱਤਾਂ ਜੀਆਂ ਘੜੀਸਦੇ ਹੋਏ ਆਪਣਾ ਕੰਮ ਨਾ ਕਰਿਆ ਕਰੋ। ਆਪਣਾ ਕੰਮ ਚਾਅ ਨਾਲ ਕਰੋ, ਆਪਣਾ ਕੰਮ ਸ਼ੌਂਕ ਨਾਲ ਕਰੋ, ਆਪਣਾ ਕੰਮ ਦਿਲ ਲਾ ਕੇ ਕਰੋ। ਆਪਣੇ ਕੰਮ ਤੇ ਇਦਾਂ ਜਾਇਆ ਕਰੋ ਜਿਵੇਂ ਗੁਰਦੁਆਰੇ ਜਾਂਦੇ ਹੋ। ਆਪਣੇ ਕੰਮ ਦੇ ਉੱਤੇ ਇਦਾਂ ਜਾਇਆ ਕਰੋ, ਖੇਤ ਚੱਲੇ ਆ ਜਿਵੇਂ ਗੁਰਦੁਆਰੇ ਚਾਅ ਨਾਲ ਸਿੱਖ ਜਾਂਦਾ, ਇਦਾਂ ਆਪਣੇ ਕੰਮ ਤੇ ਜਾਇਆ ਕਰੋ। ਤੇ ਜਿਹੜਾ ਆਪਣੇ ਕੰਮ ਤੇ ਸ਼ੌਂਕ ਨਾਲ ਜਾਂਦਾ, ਚਾਅ ਨਾਲ ਜਾਂਦਾ, ਉਹਦੀ ਜੇਬ ਵੀ ਕਦੇ ਖਾਲੀ ਨਹੀਂ ਹੁੰਦੀ। ਸ਼ੌਂਕ ਰੱਖੇ, ਚਾਅ ਰੱਖੇ।
ਜਿਹੜੇ ਕਾਰੀਗਰ ਸ਼ੌਂਕ ਨਾਲ ਕੰਮ ਕਰਦੇ ਨੇ, ਜਿਹੜੇ ਮਿਸਤਰੀ ਸ਼ੌਂਕ ਨਾਲ ਕੰਮ ਕਰਦੇ ਨੇ, ਉਹਨੂੰ ਤੁਸੀਂ ਜਾ ਕੇ ਕਹਿੰਦੇ ਹੋ ਤੇਰੇ ਤੋਂ ਕੋਠੀ ਬਣਵਾਉਣੀ ਹੈ, ਉਹ ਕਹਿੰਦਾ ਮੇਰੇ ਕੋਲ ਛੇ ਮਹੀਨੇ ਵਿਹਲ ਨਹੀਂ, ਅਸੀਂ ਕਹਿੰਦੇ ਹਾਂ ਛੇ ਮਹੀਨੇ ਰੁਕ ਜਾਂਗੇ। ਉਹ ਕਹਿੰਦਾ ਮੇਰੇ ਕੋਲੇ ਸਾਲ ਵਿਹਲ ਨਹੀਂ, ਅਸੀਂ ਕਹਿੰਦੇ ਹਾਂ ਸਾਲ ਰੁਕ ਜਾਂਗੇ, ਪਰ ਜੇ ਕੋਠੀ ਬਣਵਾਉਣੀ ਹੈ ਤੇ ਤੇਰੇ ਤੋਂ ਬਣਵਾਉਣੀ ਹੈ, ਕਿਉਂਕਿ ਤੂੰ ਰੀਝ ਨਾਲ ਬਣਾਉਣਾ ਹੈ, ਤੂੰ ਚਾਅ ਨਾਲ ਬਣਾਉਣਾ ਹੈ, ਤੂੰ ਦਿਲੋਂ ਬਣਾਉਣਾ ਹੈ। ਤੇ ਜਿਹੜਾ ਬੰਦਾ ਆਪਣਾ ਕੰਮ ਦਿਲ ਲਾ ਕੇ ਕਰਦਾ ਹੈ, ਜਿਹੜਾ ਬੰਦਾ ਕੰਮ ਆਪਣਾ ਕੰਮ ਸੌ ਪਰਸੈਂਟ ਹਾਜ਼ਰ ਹੋ ਕੇ ਕਰਦਾ ਹੈ, ਅਸਲ 'ਚ ਉਹ ਬੰਦਾ ਆਪਣਾ ਕਰਮ ਨਿਭਾ ਰਿਹਾ, ਆਪਣਾ ਧਰਮ ਨਿਭਾ ਰਿਹਾ। ਬੰਦੇ ਦਾ ਕਰਮ ਬੰਦੇ ਦਾ ਧਰਮ ਹੁੰਦਾ ਹੈ। ਧਿਆਨ ਨਾਲ ਮੇਰੀ ਗੱਲ ਫਿਰ ਸੁਣ ਲਿਓ। ਇੱਥੇ ਕੀਰਤਨੀਏ ਸਿੰਘ ਕੀਰਤਨ ਕਰਦੇ ਨੇ, ਚਾਅ ਨਾਲ ਕਰਨ, ਮਨ ਲਾ ਕੇ ਕਰਨ, ਤੇ ਤੁਹਾਡਾ ਜੀ ਲੱਗ ਜਾਣਾ। ਤੁਹਾਡਾ ਮਨ ਕਰੇਗਾ ਇਹ ਕੀਰਤਨੀਆ ਕੀਰਤਨ ਕਰਦਾ ਰਵੇ ਤੇ ਮੈਂ ਕੀਰਤਨ ਸੁਣਦਾ ਰਵਾਂ, ਕਿਉਂਕਿ ਸ਼ੌਂਕ ਨਾਲ ਕਰਦਾ ਹੈ, ਰੀਝ ਨਾਲ ਕਰਦਾ ਹੈ। ਇਸ ਕਰਕੇ ਮੈਂ ਕਹਿੰਦਾ ਕਰਮ ਬੰਦੇ ਦਾ ਧਰਮ ਹੈ। ਤੇ ਜੇ ਮੈਂ ਆਪਣੀ ਮਾਂ ਦੀ ਗੱਲ ਕਰਦਾ, ਮੇਰੀ ਮਾਂ ਨੇ ਆਪਣਾ ਕੰਮ ਰੀਝ ਨਾਲ ਕੀਤਾ, ਸ਼ੌਂਕ ਨਾਲ ਕੀਤਾ। ਬਹੁਤਾ ਲੰਬਾ ਕੱਦ ਨਹੀਂ ਸੀ, ਕੱਦ ਮੇਰੀ ਮਾਂ ਦਾ ਮਧਰਾ ਸੀ। ਸਾਡੀਆਂ ਨਜ਼ਰਾਂ ਵਿੱਚ ਸਭ ਨਾਲੋਂ ਸੋਹਣੀ ਸੀ, ਸਾਡੀਆਂ ਅੱਖਾਂ ਨਾਲ ਤੇ ਸਭ ਨਾਲੋਂ ਸੋਹਣੀ ਸੀ। ਪਰ ਮੇਰੀ ਮਾਂ ਠੀਕ ਠੀਕ ਸੀ ਦੁਨੀਆ ਦੀਆਂ ਨਜ਼ਰਾਂ ਨਾਲ, ਇੱਕ ਔਰਤ ਵਰਗੀ ਔਰਤ ਸੀ। ਮੈਂ ਨਹੀਂ, ਲੋਕ ਵੀ ਬੜੀ ਸੋਹਣੀ ਸੀ, ਸਾਡੀਆਂ ਅੱਖਾਂ ਦੇ ਹਿਸਾਬ ਨਾਲ ਤੇ ਬੜੀ ਸੋਹਣੀ ਸੀ, ਉਹਦੇ ਵਰਗੀ ਕੋਈ ਨਹੀਂ ਸੀ। ਪਰ ਜਦੋਂ ਵਿਆਹ ਕੇ ਗਈ ਆਪਣੇ ਸਹੁਰੇ ਘਰ ਵਿੱਚ, ਤੇ ਉਹਨੂੰ ਪਤਾ ਸੀ ਮੇਰੀ ਇੱਜ਼ਤ ਮੇਰੇ ਕੰਮ ਨਾਲ ਬਣਨੀ ਹੈ, ਮੇਰਾ ਚੰਮ ਬਹੁਤਾ ਸੋਹਣਾ ਨਹੀਂ, ਮੈਨੂੰ ਕੰਮ ਕਰਨਾ ਪੈਣਾ, ਮੈਨੂੰ ਮਿਹਨਤ ਕਰਨੀ ਪੈਣੀ ਹੈ, ਆਪਣੀ ਥਾਂ ਬਣਾਉਣੀ ਪੈਣੀ ਹੈ ਇਸ ਘਰ ਵਿੱਚ, ਵੱਡੇ ਘਰ ਵਿੱਚ। ਮੈਂ ਵਿਆਹ ਕੇ ਗਈ ਹਾਂ, ਮੈਨੂੰ ਆਪਣੀ ਥਾਂ ਬਣਾਉਣੀ ਪੈਣੀ। ਫਿਰ ਉਹਨੇ ਰੀਝ ਨਾਲ ਭੱਜ ਭੱਜ ਕੇ ਦਿਨ ਰਾਤ ਇੱਕ ਕਰਕੇ ਕੰਮ ਕੀਤਾ। ਮੇਰੀ ਮਾਂ ਹੀ ਨਹੀਂ ਕਰਦੀ, ਤੁਹਾਡੀਆਂ ਸਭ ਦੀਆਂ ਮਾਵਾਂ ਕੰਮ ਕਰਦੀਆਂ। ਪੁਰਾਣੀਆਂ ਤੁਸੀਂ ਸਾਰੀਆਂ ਬੀਬੀਆਂ ਨੂੰ ਵੇਖਿਆ ਕਿੱਦਾਂ ਉਹ ਚੁੱਲ੍ਹੇ ਚੌਂਕੇ ਕਰਦੀਆਂ ਸੀ, ਕਿਸ ਤਰ੍ਹਾਂ ਉਹ ਅੱਗ ਬਾਲਦੀਆਂ ਸੀ, ਕਿਵੇਂ ਉਹ ਧੂੰਏਂ ਦੇ ਵਿੱਚ ਰੋਜ਼ ਆਪਣੇ ਆਪ ਨੂੰ ਸਾੜਦੀਆਂ ਸੀ। ਵੀਰੋ ਮੇਰਿਓ, ਕੈਨੇਡਾ ਵਿੱਚ ਬੈਠੇ ਲੋਕਾਂ ਨੂੰ ਪੁੱਛੋ, ਬੱਚਿਆਂ ਨੂੰ ਪੁੱਛੋ ਜਿਹੜੇ ਮਾਵਾਂ ਤੋਂ ਬਿਨਾਂ ਕੈਨੇਡਾ ਵਿੱਚ ਰਹਿੰਦੇ ਆ, ਆਪ ਰੋਟੀ ਪਕਾਉਂਦੇ ਆ, ਭੁੱਬਾਂ ਮਾਰ ਮਾਰ ਕੇ ਰੋਂਦੇ ਆ ਰੋਟੀ ਪਕਾਉਣ ਵੇਲੇ। ਉਦੋਂ ਯਾਦ ਆਉਂਦੀ ਹੈ ਮਾਂ ਵੀ ਮਾਂ ਮੈਨੂੰ ਤੇ ਪਤਾ ਹੀ ਨਹੀਂ ਸੀ ਰੋਟੀ ਪਕਾਉਣੀ ਵੀ ਇੰਨੀ ਔਖੀ ਹੁੰਦੀ, ਜਦੋਂ ਮੈਂ ਪਕਾਈ ਫਿਰ ਪਤਾ ਲੱਗਾ। ਜਦੋਂ ਕੈਨੇਡਾ ਆਸਟ੍ਰੇਲੀਆ ਵਾਲਿਆਂ ਨੂੰ ਬਹਿ ਕੇ ਰੋਟੀ ਪਕਾਉਣੀ ਪੈਂਦੀ ਫਿਰ ਪਤਾ ਲੱਗਦਾ ਵੀ ਮਾਂ ਦੇ ਹੱਥਾਂ ਦੀ ਰੋਟੀ ਦੀ ਕੀਮਤ ਕੀ ਹੈ। ਤੇ ਸਾਡੀਆਂ ਮਾਵਾਂ ਤੇ ਚਾਅ ਚੜ੍ਹ ਜਾਂਦਾ।
ਮੈਂ ਜਿੰਨੀ ਵਾਰੀ ਘਰ ਗਿਆ, ਮੈਨੂੰ ਰੋਟੀ ਬਿਨਾਂ ਆਉਣ ਨਹੀਂ ਦਿੱਤਾ। ਕਦੀ ਮੈਨੂੰ ਰੋਟੀ ਖਾਧੇ ਬਿਨਾਂ ਮੇਰੀ ਮਾਂ ਨੇ ਆਉਣ ਨਹੀਂ ਦਿੱਤਾ। ਪ੍ਰਸ਼ਾਦਾ ਛਕਾ ਕੇ ਫਟਾਫਟ। ਤੇ ਮਾਂ ਦੇ ਹੱਥਾਂ ਦੀ ਰੋਟੀ ਦੀ ਕੀਮਤ ਕੀ ਹੈ, ਤੁਸੀਂ ਮਾਂ ਤੋਂ ਦੂਰ ਜਾਓਗੇ ਫਿਰ ਪਤਾ ਲੱਗੇਗਾ, ਜਾਂ ਤੁਹਾਡੀ ਮਾਂ ਕਿਤੇ ਦੂਰ ਜਾਏਗੀ ਫਿਰ ਪਤਾ ਲੱਗੇਗਾ। ਸਾਰੀ ਜ਼ਿੰਦਗੀ ਚੁੱਲ੍ਹਿਆਂ ਅੱਗੇ ਸੜਦੀਆਂ ਨੇ, ਫਿਰ ਚਾਲੀ ਚਾਲੀ ਬੰਦਿਆਂ ਦੀਆਂ ਰੋਟੀਆਂ, ਨੌਕਰਾਂ ਦੀਆਂ, ਕੰਮ ਕਰਨ ਵਾਲਿਆਂ ਦੀਆਂ ਚੁੱਕ ਚੁੱਕ ਕੇ ਲਿਜਾ ਕੇ ਕਿੱਥੇ ਕਿੱਥੇ ਖੇਤਾਂ ਦੇ ਵਿੱਚ ਰੋਟੀਆਂ ਦੇ ਕੇ ਆਉਂਦੀਆਂ ਨੇ। ਸਾਰਿਆਂ ਦੀਆਂ ਮਾਵਾਂ ਨੇ ਜਿਹੜਾ ਹਾਰਡ ਵਰਕ ਕੀਤਾ, ਉਦੋਂ ਵੀ ਕਰਦੀਆਂ ਸੀ, ਅੱਜ ਦੀ ਮਾਂ ਅੱਜ ਵੀ ਕਰਦੀ ਹੈ, ਕਿਉਂਕਿ ਮਾਂ ਤੇ ਮਾਂ ਹੈ। ਕੱਲ ਇੱਕ ਇੱਥੇ ਮਹਾਤਮਾ ਆਏ, ਮੇਰੇ ਨਾਲ ਗੱਲ ਕੀਤੀ ਉਹਨਾਂ ਨੇ। ਇੱਕ ਬਣਾਈ ਹੋਈ ਸਟੋਰੀ ਹੈ, ਬਣਾਈ ਹੋਈ ਹੈ। ਕਹਿੰਦੇ ਨੇ ਰੱਬ ਨੇ ਮਾਂ ਨੂੰ ਆਖਿਆ, ਇੱਕ ਤੇ ਕਹਿੰਦੇ ਜੰਨਤ ਉੱਤੇ ਹੈ, ਸਵਰਗ ਉੱਤੇ ਹੈ ਕਹਿੰਦੇ ਨੇ, ਗੁਰਬਾਣੀ ਤੇ ਨਹੀਂ ਮੰਨਦੀ ਪਰ ਸਟੋਰੀ ਬਣਾਣੀ ਹੁੰਦੀ ਹੈ। ਕਹਿੰਦੇ ਜੀ ਉੱਤੇ ਇੱਕ ਸਵਰਗ ਹੈ ਤੇ ਇੱਕ ਸਵਰਗ ਮਾਂ ਦੇ ਪੈਰਾਂ ਵਿੱਚ ਦੱਸਿਆ ਵੀ ਮਾਂ ਦੇ ਪੈਰਾਂ 'ਚ ਵੀ ਸਵਰਗ ਹੁੰਦਾ। ਕਹਿੰਦੇ ਮਾਂ ਦੇ ਪੈਰਾਂ ਵਾਲਾ ਸਵਰਗ ਮੈਂ ਖਰੀਦ ਲੈਣਾ। ਰੱਬ ਕਹਿੰਦਾ ਬੀਬੀ, ਇਹ ਮਾਂ ਇੱਕ ਸਧਾਰਨ ਜੀ ਮਾਂ ਸੀ, ਦੇਸੀ ਮਾਂ, ਪਿੰਡਾਂ ਵਾਲਿਆਂ ਦੀ ਮਾਂ। ਉਹਨੂੰ ਕਹਿੰਦਾ ਰੱਬ ਤੇਰੇ ਨਾਲ ਮੈਂ ਨਾ ਸੌਦਾ ਕਰਨਾ। ਕਹਿੰਦੇ ਕੀ? ਤੇਰੇ ਪੈਰਾਂ ਵਿੱਚ ਵੀ ਜੰਨਤ ਹੈ, ਇੱਕ ਜੰਨਤ ਤੇ ਮੇਰੇ ਕੋਲ ਹੈ, ਇੱਕ ਤੇਰੇ ਪੈਰਾਂ 'ਚ ਵੀ ਹੈ। ਤੇਰੇ ਪੈਰਾਂ ਵਾਲੀ ਜੰਨਤ ਮੈਨੂੰ ਦੇ ਦੇ, ਤੇਰੇ ਪੈਰਾਂ ਵਾਲੀ ਜੰਨਤ ਮੈਨੂੰ ਦੇ ਦੇ, ਤੈਨੂੰ ਜੋ ਚਾਹੀਦਾ ਮੈਂ ਦੇ ਦਿਆਂਗਾ। ਕਹਿੰਦੀ ਵੇਖ ਲੈ ਰੱਬਾ, ਤੂੰ ਦੇ ਨਹੀਂ ਸਕਣਾ, ਜੰਨਤ ਤੇ ਮੈਂ ਤੈਨੂੰ ਦੇ ਦਿਆਂਗੀ। ਕਹਿੰਦਾ ਮੰਗ ਕੀ ਮੰਗਦੀ ਐ ਮਾਂ? ਜੰਨਤ ਤੇਰੇ ਪੈਰਾਂ ਦੀ ਮੈਨੂੰ ਦੇ ਦੇ। ਕਹਿੰਦੇ ਫਿਰ ਉਹ ਕਲਮ ਦੇ ਦੇ ਜਿਹਦੇ ਨਾਲ ਲੋਕਾਂ ਦੇ ਲੇਖ ਲਿਖਦਾ ਹੈ। ਕਹਿੰਦੇ ਕੀ? ਕਹਿੰਦੇ ਕਦੇ ਮੇਰੇ ਬੱਚਿਆਂ ਦੇ ਕਰਮਾਂ 'ਚ ਹਾਸੇ ਲਿਖ ਦੇਣਾ, ਕਦੇ ਮੇਰੇ ਬੱਚਿਆਂ ਦੇ ਕਰਮਾਂ ਦੇ ਵਿੱਚ ਦੁੱਖ ਲਿਖ ਦੇਣਾ, ਰੋਣਾ ਲਿਖ ਦੇਣਾ। ਮੈਂ ਤੇਰੇ ਤੋਂ ਕਲਮ ਲੈਣੀ ਹੈ, ਮੈਂ ਆ ਸਾਰਿਆਂ ਬੱਚਿਆਂ ਦੇ ਕਰਮਾਂ 'ਚ ਸੁੱਖ ਹੀ ਸੁੱਖ ਲਿਖਣਾ, ਸੁੱਖ ਹੀ ਸੁੱਖ ਲਿਖਣਾ। ਮੈਂ ਨਹੀਂ ਦੁੱਖ ਲਿਖ ਸਕਦੀ ਰੱਬਾ, ਤੂੰ ਤੇ ਦੁੱਖ ਦੇ ਦੇਣਾ, ਮਾਂ ਨਹੀਂ ਦਿੰਦੀ ਦੁੱਖ। ਰੱਬ ਕਹਿੰਦਾ ਹੈ, ਇਹ ਸਟੋਰੀ ਹੈ, ਫਿਰ ਸੁਣ ਲਿਓ, ਰੱਬ ਬੰਦਾ ਨਹੀਂ ਜਿਹੜਾ ਬੋਲੇਗਾ। ਉਹ ਕਹਿੰਦਾ ਹੈ ਕਿ ਮਾਂ, ਇਹ ਕਿਹਾ ਜਾਂਦਾ ਹੈ ਕਿ ਰੱਬ ਮਾਂ ਵਰਗਾ ਹੈ, ਪਰ ਇਹ ਗੱਲ ਕਲੀਅਰ ਹੈ, ਇਹ ਕਿਹਾ ਕਹਿ ਸਕਦੇ ਨੇ ਵੀ ਦੂਜਾ ਰੱਬ ਮਾਂ ਹੈ, ਪਰ ਇਹ ਗੱਲ ਪੱਕੀ ਹੈ ਕਿ ਮੈਂ ਤੇਰੀ ਥਾਂ ਨਹੀਂ ਲੈ ਸਕਦਾ। ਜਿੰਨਾ ਪਿਆਰ ਤੂੰ ਬੱਚੇ ਨੂੰ ਕਰ ਸਕਦੀ ਐ, ਇੰਨਾ ਮੈਂ ਵੀ ਨਹੀਂ ਕਰ ਸਕਦਾ। ਸੋ ਮਾਵਾਂ ਕਦੇ ਤੰਗ ਨਹੀਂ ਕਰਦੀਆਂ। ਮੈਂ ਨਾ ਇਹਨਾਂ ਦਸਾਂ ਪੰਦਰਾਂ ਸਾਲਾਂ 'ਚ ਮੇਰੇ ਨਾਲੋਂ ਹਜ਼ਾਰਾਂ ਬੰਦਿਆਂ ਨੂੰ ਰੁੱਸਦਿਆਂ ਵੇਖਿਆ। ਭਾਈ ਸਾਹਿਬ ਟਾਈਮ ਨਹੀਂ ਦਿੱਤਾ, ਸਾਡੇ ਲਈ ਘੰਟਾ ਵੀ ਤੁਹਾਡੇ ਕੋਲ ਨਹੀਂ, ਅਸੀਂ ਦਸ ਫੋਨ ਕਰਤੇ, ਸਾਨੂੰ ਤੁਸੀਂ ਟਾਈਮ ਨਹੀਂ ਦਿੰਦੇ, ਸਾਨੂੰ ਤੁਸੀਂ ਟਾਈਮ ਨਹੀਂ ਦਿੰਦੇ। ਪੱਚੀਆਂ ਸਾਲਾਂ 'ਚ ਮੇਰੀ ਮਾਂ ਇੱਕ ਵਾਰੀ ਵੀ ਮੈਨੂੰ ਉਹਨੇ ਇਹ ਨਹੀਂ ਕਿਹਾ ਮੈਨੂੰ ਘੰਟਾ ਟਾਈਮ ਚਾਹੀਦਾ। ਮੈਨੂੰ ਫੋਨ ਕਰਕੇ ਕਹਿਣਾ ਤੁਸੀਂ ਆਪਣਾ ਵੇਖਿਓ, ਆਰਾਮ ਕਰਿਓ, ਸਿਹਤ ਦਾ ਧਿਆਨ ਰੱਖਿਓ, ਆਪਾਂ ਤੇ ਫੇਰ ਵੀ ਮਿਲ ਲਾਂਗੇ, ਕੋਈ ਗੱਲ ਨਹੀਂ। ਮੈਂ ਕਹਿਣਾ ਫੋਨ ਕਰਕੇ ਤਾਂ ਆਉਣਾ। ਕਦੀ ਅੱਜ ਤੱਕ ਮੈਨੂੰ ਤੰਗ ਨਹੀਂ ਕੀਤਾ। ਦਸ ਫੋਨ ਕੀਤੇ ਮੈਨੂੰ। ਤਿੰਨ ਸਾਲ ਪਹਿਲਾਂ ਮੈਂ ਆਪਣਾ ਨੰਬਰ ਆਪਣੀ ਮਾਂ ਨੂੰ ਦਿੱਤਾ, ਪਰਸਨਲ ਨੰਬਰ, ਤਿੰਨ ਸਾਲ ਪਹਿਲਾਂ।
ਜ਼ਕਰੀਆ, ਇਹ ਆਪਾਂ ਇੱਕ ਵੀਡੀਓ ਦੇਖ ਰਹੇ ਸੀ ਤੇ ਇਹਦੇ ਵਿੱਚ Bhai Ranjit Singh dhadrian wale ਮਾਂ ਦੀ ਸ਼ਾਨ ਵੀ ਬਿਆਨ ਕਰ ਰਹੇ ਸੀ ਤੇ ਮਾਂ ਦੀ ਅਹਿਮੀਅਤ ਦੱਸ ਗੱਲ ਕਰ ਰਹੇ ਸੀ ਤੇ ਇਹ ਦੂਸਰੀ ਇਮਾਨਦਾਰੀ ਦੇ ਬਾਰੇ ਗੱਲ ਕਰ ਰਹੇ ਸੀ।
ਮਾਂ ਦੀ ਅਜ਼ਮਤ ਦੇ ਬਾਰੇ ਗੱਲ
ਤੇ ਮਾਂ ਦੀ ਤੇ ਜ਼ਕਰੀਆ ਅਹਿਮੀਅਤ ਦੁਨੀਆ 'ਚ ਸਭ ਤੋਂ ਜ਼ਿਆਦਾ ਹੈ। ਤੁਹਾਨੂੰ ਪਤਾ ਹੈ ਕਿ ਮਾਂ ਤੋਂ ਬਗੈਰ ਸ਼ਾਇਦ ਦੁਨੀਆ ਹੀ ਨਾ ਬਣਦੀ, ਕਿਉਂਕਿ ਨਸਲ ਹੀ ਇੱਥੋਂ ਟੁਰੀ ਇਨਸਾਨ ਦੀ। ਇਨਸਾਨ ਬਣਿਆ ਹੀ ਇੱਥੋਂ। ਇਨਸਾਨ ਰੱਬ ਨੇ ਮਿੱਟੀ ਨਾਲ ਬਣਾ ਕੇ ਆਦਮ ਤੇ ਅੰਮਾ ਹਵਾ ਬਣਾਏ।
ਤੇ ਮਾਂ ਦੇ ਬਾਰੇ ਇਸਲਾਮ ਦੇ ਵਿੱਚ ਵੀ ਬੜੀ ਫਜ਼ੀਲਤ ਹੈ, ਹਰ ਧਰਮ ਦੇ ਵਿੱਚ ਮਾਂ ਇੱਕ ਐਸੀ ਹਸਤੀ ਹੈ, ਮਾਂ ਇੱਕ ਐਸਾ ਮਤਲਬ ਕਿ ਇੱਕ ਹਸਤੀ ਹੈ ਕਿ ਇਹਨੂੰ ਤੁਸੀਂ ਡਿਨਾਈ ਕਰ ਹੀ ਨਹੀਂ ਸਕਦੇ। ਮਾਂ ਦਾ ਵਜੂਦ ਅਗਰ ਨਾ ਹੋਵੇ ਤੇ ਪੂਰੀ ਕਾਇਨਾਤ ਦਾ ਵਜੂਦ ਖਤਮ ਹੋ ਜਾਵੇ।
ਹਾਂਜੀ, ਤੇ ਅਗਰ ਗੱਲ ਕਰਨਾ ਚਾਹੋ ਤੇ ਮਾਂ ਦੇ ਬਾਰੇ ਤੇ ਬਹੁਤ ਜ਼ਿਆਦਾ ਚੀਜ਼ਾਂ ਨੇ, ਸਾਰੀ ਜ਼ਿੰਦਗੀ ਲੰਘ ਜਾਂਦੀ ਮਾਂ ਦੀਆਂ, ਬੰਦਾ ਤਾਰੀਫਾਂ ਕਰਦਾ, ਫਜ਼ੀਲਤ ਬਿਆਨ ਕਰਨਾ ਉਹਦੇ 'ਚ ਲੰਘ ਜਾਵੇ ਤੇ ਬੰਦਾ ਬਿਆਨ ਨਹੀਂ ਕਰ ਸਕਦਾ।
ਜਾਂ ਇਵਨ ਕਿ ਤੁਸੀਂ ਦੇਖੋ ਨਾ ਕਿ ਪਸ਼ੂ ਪਰਿੰਦੇ ਜੋ ਵੀ ਹੈ, ਉਹ ਵੀ ਆਪਣੇ ਬੱਚਿਆਂ ਨਾਲ ਕਿੰਨਾ ਪਿਆਰ ਕਰਦੇ ਨੇ।
ਪਿਆਰ ਕਰਦੇ।
ਤੁਸੀਂ ਦੇਖਦੇ ਹੋ ਕਿ ਚਿੜੀਆ ਆਪਣੇ ਬੱਚੇ ਦਿੰਦੀ ਹੈ ਤੇ ਉਹ ਮਤਲਬ ਕਿ ਬੱਚਿਆਂ ਨਾਲ ਕਿੰਨਾ ਪਿਆਰ ਕਰਦੀ, ਉਹਨਾਂ ਨੂੰ ਸੁੰਡੀਆਂ ਲਿਆ ਲਿਆ ਕੇ ਜਾਂ ਉਹਨਾਂ ਦੀ ਜਿਹੜੀ ਖੁਰਾਕ ਲਿਆ ਲਿਆ ਕੇ ਉਹਨਾਂ ਦੇ ਚੁੰਝ 'ਚ ਪਾਉਂਦੀ ਹੈ। ਤੇ ਛੋਟੇ ਆ ਜਿਹੜੀ ਮੱਝ ਏ, ਇਹ ਜਦੋਂ ਆਪਣੇ ਬੱਚੇ ਨੂੰ ਪੈਦਾ ਕਰਦੀ ਹੈ ਤੇ ਦੁੱਧ ਆਪਣੇ ਬੱਚੇ ਵਾਸਤੇ ਲਾਂਦੀ ਹੈ।
ਹਾਂਜੀ, ਨਾ ਕਿ
ਨਾ ਕਿ ਬੰਦੇ ਵਾਸਤੇ। ਲੇਕਿਨ ਇਹ ਵੇ ਕਿ ਤੁਸੀਂ ਦੇਖੋ ਕਿ ਜਾਨਵਰਾਂ ਦੇ ਵਿੱਚ ਵੀ ਜਿਹੜੀਆਂ ਮਾਵਾਂ ਨੇ ਨਾ, ਜਿਹੜੇ
ਇਨਸਾਨ ਦੇ
ਜਿਹੜਾ ਮਾਦਾ, ਉਹ ਕਿੰਨਾ ਪਿਆਰ ਕਰਦਾ। ਤੇ ਕਹਿੰਦੇ ਨੇ ਕਿ ਅੱਲਾਹ ਤਾਲਾ ਨੇ ਆਪਣੀ ਰਹਿਮਤ ਦੇ ਸੱਤਰ ਦਰਜੇ ਬਣਾਏ ਨੇ ਤੇ ਉਹਨਾਂ ਚੋਂ ਇੱਕ ਦਰਜਾ, ਇੱਕ ਰੁਤਬਾ ਜਿਹੜਾ ਉਹ ਮਾਂ ਨੂੰ ਦਿੱਤਾ, ਜਿਹਦੀ ਵਜ੍ਹਾ ਤੋਂ ਜਾਂ ਸੱਤਰ ਦਰਜਿਆਂ ਦੇ ਵਿੱਚੋਂ ਇੱਕ ਦਰਜਾ ਪੂਰੀ ਦੁਨੀਆ 'ਚ ਵੰਡਿਆ, ਜਿਹਦੀ ਵਜ੍ਹਾ ਤੋਂ ਪੂਰੀ ਦੁਨੀਆ 'ਚ ਮੁਹੱਬਤ ਮੁਮਕਨ ਹੈ ਤੇ ਉਨੱਤਰ ਦਰਜੇ ਰੱਬ ਨੇ ਆਪਣੇ ਕੋਲ ਰੱਖੇ ਨੇ।
ਤੇ ਅੱਲਾਹ ਤਾਲਾ ਫਰਮਾਉਂਦੇ ਨੇ ਕਿ ਮੈਂ ਇਨਸਾਨ ਨੂੰ ਸੱਤ ਮਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਕਰਨਾ ਵਾ। ਮਤਲਬ ਕਿ ਅੱਲਾਹ ਤਾਲਾ ਦੀ ਜ਼ਾਤ ਵੀ ਇਨਸਾਨ ਨਾਲ ਓਨਾ ਹੀ ਪਿਆਰ ਕਰਦੀ। ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਮਾਂ ਕਿੰਨਾ ਪਿਆਰ ਕਰਦੀ ਤੇ ਫਿਰ ਰੱਬ ਬੰਦੇ ਨਾਲ ਕਿੰਨਾ ਪਿਆਰ ਕਰਦਾ ਹੋਏਗਾ।
ਤੇ ਦੂਸਰੀ ਗੱਲ ਕਿ ਇਮਾਨਦਾਰੀ ਦੀ ਗੱਲ ਹੈ, ਤੇ ਜ਼ਿਕਰੀਆ ਇਮਾਨਦਾਰੀ ਫਿਰ ਇਮਾਨ ਕਰਮ ਹੀ ਧਰਮ ਹੈ, ਇਹ ਕਿਹਾ ਜਾਂਦਾ ਹੈ ਕਿ ਜਿਹੜਾ
ਮਾਂ ਦੇ ਬਾਰੇ ਮੈਂ ਇੱਕ ਐਡ ਕਰਾਂਗਾ, ਉਹ ਇੱਕ ਯਾ ਸਿਆਣਿਆਂ ਦਾ ਕੌਲ ਹੈ ਜਾਂ ਸ਼ੇਰ ਉਹਨਾਂ ਨੇ ਬਣਾਇਆ ਕਿ ਮਾਂ ਮਰੀ ਤੇ ਰਿਸ਼ਤੇ ਮੁੱਕ ਗਏ, ਖੇਡ ਸੀ ਮਾਂ ਦੇ ਸਾਹਵਾਂ ਨਾਲ, ਮਾਂ ਹੁਣ ਮੈਂ ਪੇਕੇ ਨਹੀਂ ਆਣਾ, ਪੇਕੇ ਹੁੰਦੇ ਮਾਵਾਂ ਨਾਲ।
ਹਾਂਜੀ। ਹਾਂਜੀ।
ਯਾਨੀ ਕਿ ਜਿਹੜੀਆਂ ਧੀਆਂ ਵਿਆਹੀਆਂ ਜਾਂਦੀਆਂ, ਦੂਸਰੇ ਘਰਾਂ 'ਚ ਚਲੀਆਂ ਜਾਂਦੀਆਂ, ਉਹ ਜਿੰਨੀ ਦੇਰ ਤੱਕ ਉਹਨਾਂ ਦੀ ਮਾਂ ਜ਼ਿੰਦਾ, ਉਹ ਪਿੱਛੇ ਆਉਂਦੀਆਂ ਰਹਿੰਦੀਆਂ, ਮੁੜਦੀਆਂ ਰਹਿੰਦੀਆਂ, ਖੈਰ ਖਬਰ ਰੱਖਦੀਆਂ।
ਹਾਂਜੀ।
ਤੇ ਵਾਕਈ ਜਦੋਂ ਉਹਨਾਂ ਦੀਆਂ ਮਾਵਾਂ ਮਰ ਜਾਂਦੀਆਂ ਨੇ ਤੇ ਫਿਰ ਉਹ ਬਹੁਤ ਘੱਟ ਭਰਾਵਾਂ ਕੋਲ ਆਏ ਆਉਣਗੀਆਂ, ਤੇ ਉਹ ਭਰਾਵਾਂ ਦੇ ਆਪਣੀਆਂ ਜ਼ਿੰਮੇਵਾਰੀਆਂ, ਆਪਣੇ ਖਰਚੇ, ਆਪਣੇ ਘਰ, ਆਪਣੇ ਸਿਸਟਮ ਬਣ ਜਾਂਦੇ ਨੇ।
ਹਾਂਜੀ।
ਫਿਰ ਧੀ ਨੂੰ ਨਾ ਉਹ ਉਹ ਨਹੀਂ ਮਿਲਦਾ ਪਿਆਰ, ਤੇ ਫਿਰ ਉਹ ਉਹਨੂੰ ਮਾਂ ਦੀ ਕਮੀ ਮਹਿਸੂਸ ਹੁੰਦੀ ਹੈ।
ਹਾਂਜੀ, ਤੇ ਇਮਾਨਦਾਰੀ ਦੀ ਗੱਲ ਕਰੀਏ ਤੇ ਇਮਾਨਦਾਰੀ ਦੀ ਇੰਨੀ ਅਹਿਮੀਅਤ ਹੈ ਜ਼ਿੰਦਗੀ ਦੇ ਵਿੱਚ ਕਿ ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਅੱਲਾ ਦੇ ਨਬੀ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਉਹਨਾਂ ਦਾ ਜ਼ਿੰਦਗੀ ਦਾ ਵਾਕਿਆ ਹੈ ਕਿ ਉਹ ਜਦੋਂ ਤਜਾਰਤ ਕਰਦੇ ਸੀ।
ਅੱਛਾ, ਤਜਾਰਤ ਕਰਦੇ।
ਹਾਂਜੀ, ਤੇ ਉਹ ਖਜੂਰਾਂ ਲੈ ਕੇ ਅ, ਜਾਂਦੇ ਸੀ ਤੇ ਉਹਨਾਂ ਨੇ, ਅੱਲਾ ਦੇ ਨਬੀ ਨੇ ਢੇਰੀਆਂ ਵੱਖ-ਵੱਖ ਕਰਤੀਆਂ ਤੇ ਰੇਟ ਵੀ ਅਲੱਗਾ ਅਲੱਗਾ ਕਰਤੇ ਤੇ ਉਹਦੇ ਨਾਲ ਬਹੁਤ ਜ਼ਿਆਦਾ ਗਾਹਕ ਪਿਆ। ਤੇ ਇਹ ਕੁਛ ਬੰਦਿਆਂ ਨੇ ਕਿਹਾ ਵੀ ਕਿ ਤੁਸੀਂ ਇਹ ਦੋਵੇਂ ਮਿਕਸ ਕਰਕੇ ਅੱਛਾ ਰੇਟ ਲੈ ਸਕਦੇ, ਤੇ ਅੱਲਾ ਦੇ ਨਬੀ ਨੇ ਕਿਹਾ ਨਹੀਂ, ਹਰ ਕਿਸਮ ਦਾ ਮਤਲਬ ਕਿ ਗਾਹਕ ਮੌਜੂਦ ਹੈ।
ਯਾਨੀ ਕਿ ਬਾਰਿਸ਼ ਹੋ ਰਹੀ ਸੀ ਨਾ, ਗਿੱਲੀਆਂ ਕੁਝ ਖਜੂਰਾਂ ਗਿੱਲੀਆਂ ਹੋ ਗਈਆਂ, ਗਿੱਲੀਆਂ ਅਲੱਗਾ ਕਰਕੇ ਉਹਨਾਂ ਦਾ ਰੇਟ ਥੋੜਾ ਲਾਇਆ ਤੇ ਜਿਹੜੀਆਂ ਸੁੱਕੀਆਂ ਖਜੂਰਾਂ ਸੀ ਉਹਨਾਂ ਦਾ ਰੇਟ ਅਲੱਗਾ ਲਾਇਆ, ਤਾਂ ਕਿ ਇਹ ਲੋ- ਇਹ- ਇਹਨਾਂ ਦਾ ਵਜ਼ਨ ਜ਼ਿਆਦਾ ਹੋ ਗਿਆ ਨਾ ਬਾਰਿਸ਼ ਦੀ ਵਜ੍ਹਾ ਤੋਂ।
ਹਾਂਜੀ।
ਤੇ ਉਹ ਇਮਾਨਦਾਰੀ ਦੀ ਵਜ੍ਹਾ ਤੋਂ ਯਾ ਕੀ ਹੋਇਆ ਕਿ ਉਹ ਟਾਈਮੋ ਟਾਈਮ ਹੀ ਵਿਕ ਜਾਂਦਾ।
ਵਿਕ ਜਾਂਦੀਆਂ।
ਲੇਕਿਨ ਇਹ ਇੱਕ ਮਾਸ਼ਰੇ ਦੀ ਟ੍ਰੈਜੇਡੀ ਹੈ, ਖਾਸ ਕਰ ਪੰਜਾਬ ਦੇ ਵਿੱਚ, ਕਿ ਸਾਡੇ ਤੇ ਇੱਥੇ ਰੇਹੜੀ ਵਾਲਾ ਬੰਦਾ ਵੀ ਇੰਨਾ ਬੇਈਮਾਨ ਹੈ ਕਿ ਸਾਰਾ ਦਿਨ ਉਹ ਗੋਸ਼ਤ ਜਾਂ ਉਹ ਸਾਰਾ ਦਿਨ ਚੰਗਾ ਫਰੂਟ ਆਪਣੀ ਰੇਹੜੀ ਤੇ ਉਹਦਾ ਪਿਆ ਹੀ ਰਹਿੰਦਾ, ਲੇਕਿਨ ਸ਼ਾਮ ਤੱਕ ਪਿਆ ਰਹਿੰਦਾ ਤੇ ਉਹ ਮਾੜਾ ਹੀ ਵੇਚਦਾ ਰਹਿੰਦਾ।
ਹਾਲਾਂਕਿ ਉਹਦਾ ਦਿਲ ਨਹੀਂ ਕਰਦਾ ਕਿ ਵੀ ਇਹ ਮੈਂ ਦੇ ਦਿਆਂ, ਹਾਲਾਂਕਿ ਉਹ ਵੀ ਤੂੰ ਗਾਹਕ ਨੂੰ ਦੇਣਾ ਤੇ ਉਹ ਵੀ ਗਾਹਕ ਨੂੰ ਦੇਣਾ। ਕੋਈ ਸ਼ਾਮ ਨੂੰ ਜਿਹੜਾ ਗਾਹਕ ਆ ਜਾਣਾ ਤੇਰਾ, ਉਹ ਕੋਈ ਰਿਸ਼ਤੇਦਾਰ ਨਹੀਂ ਆ।
ਜਾਂ ਜਾਂ ਮੈਨੂੰ ਤੇ ਇੰਨਾ ਪਤਾ, <clears throat> ਮੈਂ ਆਪਣੀ ਜ਼ਿੰਦਗੀ 'ਚ ਇਹ ਸਿੱਖਿਆ ਕਿ ਅਗਰ ਕੋਈ ਰੇਹੜੀ ਵਾਲਾ ਬੰਦਾ ਤੁਹਾਨੂੰ ਚੰਗੀ ਚੀਜ਼ ਦਿੰਦਾ ਨਾ, ਤੁਸੀਂ ਭਾਵੇਂ ਦਸ ਕਿਲੋਮੀਟਰ ਕਰਕੇ ਵੀ ਉਹਦੇ ਕੋਲ ਜਾਂਦੇ ਹੋ ਨਾ, ਤੇ ਤੁਸੀਂ ਉਹਦੇ ਕੋਲੋਂ ਹੀ ਜਾ ਕੇ ਸੌਦਾ ਆਪਣਾ ਲੈਂਦੇ।
ਹਾਂ। ਹਾਂਜੀ। ਹਾਂਜੀ, ਇਮਾਨਦਾਰੀ ਦੀ ਗੱਲ।
ਇਮਾਨਦਾਰੀ ਦੀ ਇੰਨੀ ਸਿਫਤ ਹੈ ਕਿ ਤੁਸੀਂ ਵੀਹ ਰੇਹੜੀਆਂ ਰਾਹ 'ਚ ਛੱਡ ਕੇ ਉਸ ਬੰਦੇ ਕੋਲ ਜਾ ਕੇ ਕਹਿੰਦੇ, ਯਾਰ ਆਹ ਬੰਦਾ ਫਲ ਸਹੀ ਦਿੰਦਾ।
ਹਾਂਜੀ, ਤੇ ਤੁਸੀਂ ਇੱਥੋਂ ਅਹਿਮੀਅਤ ਦਾ ਅੰਦਾਜ਼ਾ ਕਿ ਅੱਲਾ ਦੇ ਨਬੀ ਦੇ ਆਪਾਂ ਵਾਕਿਆ ਬਿਆਨ ਕਰ ਰਹੇ ਸੀ, ਤੇ ਦੇਖੋ ਕਿ ਅੱਲਾ ਦੇ ਨਬੀ ਦੀ ਇਮਾਨਦਾਰੀ ਦੀ ਵਜ੍ਹਾ ਤੋਂ ਕਿ ਹਜ਼ਰਤ ਖਦੀਜਾ, ਜੋ ਕਿ ਬਹੁਤ ਵੱਡੇ ਤਾਜਰ ਸਨ, ਅਮੀਰ ਔਰਤ ਸੀ, ਕਿਹਾ ਜਾਂਦਾ ਕਿ ਉਹਨਾਂ ਦੇ ਜਿਹੜੇ ਖੈਮੇ ਦੇ ਕਿੱਲ ਸਨ, ਉਹ ਜਿਨ੍ਹਾਂ ਦੇ ਨਾਲ ਬੰਨ੍ਹਦੇ ਸੀ, ਉਹ ਵੀ ਸੋਨੇ ਦੇ ਸਨ।
ਹੂੰ।
ਤੇ ਇਮਾਨਦਾਰੀ ਤੋਂ ਮੁਤਾਸਰ ਹੋ ਕੇ ਤੇ ਉਹਨਾਂ ਨੇ ਸ਼ਾਦੀ ਕਰ ਲਈ ਸੀ ਅੱਲਾ ਦੇ ਨਬੀ ਨਾਲ।
ਤੇ ਦੋਸਤੋ, ਖੈਰ, ਇਹ dhadrian wale ਭਾਈ ਜਾਨ Ranjit Singh dhadrian wale, ਉਹਨਾਂ ਦੀ ਇਹ ਵੀਡੀਓ ਸੀ ਮਾਂ ਦੀ ਸ਼ਾਨ ਦੇ ਬਾਰੇ। ਮੇਰਾ ਖਿਆਲ ਹੈ ਕਿ ਇਹ ਉਹ ਵੀਡੀਓ ਇਹ ਆਈ ਆ ਕਿ ਜਦੋਂ ਇਹਨਾਂ ਦੀ ਕਿਤੇ ਵਾਲਦਾ ਫੌਤ ਹੋਈਆਂ ਨੇ ਤੇ ਉਸ ਤੋਂ ਕੁਝ ਦਿਨਾਂ ਬਾਅਦ ਦੀ ਹੈ।
ਹਾਂਜੀ, ਉਸ ਤੋਂ ਬਾਅਦ ਦੀ। ਹਾਂਜੀ।
ਤੇ ਇਹਦਾ ਇੱਕ ਪਹਿਲਾ ਪਾਰਟ ਅਸੀਂ ਲੈ ਕੇ ਆਏ ਸੀ, ਇਨਸ਼ਾਅੱਲਾ ਦੂਸਰਾ ਪਾਰਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਟਾਈਮ ਦੀ ਕਿੱਲਤ ਹੈ।
ਹਾਂਜੀ।
ਮਿਲਦੇ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਆ ਜੇ।
ਅੱਲਾ
ਅੱਲਾਹ ਨਿਗਹਿਬਾਨ।